ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੱਤ ਕਰਤਾਰ ਤੇ। ਤੇ ਆਓ ਆਪਾਂ ਸੁਣਦੇ ਹਾਂ ਲੇਖਕ ahmad amritsari ਦੀ ਇੱਕ Pakistani Punjabi ਕਹਾਣੀ, ਇੱਕ ਕਹਾਣੀ। ਉਹ ਭਾੜੇ ਦੀਆਂ ਇੱਟਾਂ ਢੋਂਦਾ ਸੀ। ਨਾ ਰਾਤੀਂ ਖਾਂਦਾ, ਨਾ ਦਿਨੇ ਲੀੜੇ ਧੋਂਦਾ ਸੀ। ਰਾਤ ਲਈ ਇੰਨਾ ਨਹੀਂ ਸੀ ਬਚਦਾ ਕਿ ਉਹ ਖਾ ਲੈਂਦਾ ਤੇ ਦਿਨ ਨੂੰ ਇੰਨਾ ਵਿਹਲਾ ਨਹੀਂ ਸੀ ਲੱਭਦਾ ਕਿ ਉਹ ਗਲ ਦੇ ਲੀੜੇ ਧੋ ਧੁਲਾ ਲੈਂਦਾ ਤੇ ਭਾਰ ਢੋਣਾ ਉਹਦਾ ਮੁਕੱਦਰ ਸੀ। ਉਹ ਤੇ ਕੀ, ਉਹਦੇ ਸਰੀਰ ਦਾ ਹਰ ਅੰਗ ਭਾਰ ਚੁੱਕੀ ਫਿਰਦਾ ਸੀ। ਉਹਦੇ ਸਿਰ 'ਤੇ ਬੋਝ ਪਰਾਇਆਂ ਦਾ ਤੇ ਮੋਢਿਆਂ 'ਤੇ ਆਪਣੇ ਲੜ ਲਾਇਆਂ ਦਾ। ਮੱਥੇ ਭਾਰ ਲੇਖਾਂ ਦਾ ਤੇ ਜ਼ਿਹਨ 'ਤੇ ਬੋਝ ਖ਼ਿਆਲਾਂ ਦਾ। ਦਿਲ 'ਤੇ ਗਮਾਂ ਫਿਕਰਾਂ ਦਾ, ਪਲਕਾਂ 'ਤੇ ਉਹਨਾਂ ਹੰਝੂਆਂ ਦਾ ਜਿਹੜੇ ਧੁਖ-ਧੁਖ ਬਲਦੇ ਸਨ ਤੇ ਬਲ-ਬਲ ਧੁਖਦੇ ਸਨ। ਬੁੱਲ੍ਹਾਂ 'ਤੇ ਉਹਨਾਂ ਹਾਸਿਆਂ ਦਾ ਜਿਹੜੇ ਤੜਫਦੇ ਸਨ, ਖਿੰਡਦੇ ਨਹੀਂ ਸਨ ਤੇ ਪੈਰਾਂ 'ਤੇ ਮਜਬੂਰੀਆਂ ਦਾ ਭਾਰ ਸੀ। ਮੁੱਕਦੀ ਗੱਲ ਇਹ ਹੈ ਕਿ ਉਹ ਸਿਰ ਤੋਂ ਲੈ ਕੇ ਪੈਰਾਂ ਤਾਈਂ ਇੱਕ ਤੁਰਦਾ ਫਿਰਦਾ ਭਾਰ ਸੀ ਤੇ ਏਸ ਹੀ ਭਾਰ ਦਾ ਨਾਂ ਪਾਂਡੀ ਸੀ। ਨਾਂ ਤੇ ਉਹਦਾ ਜ਼ਰੂਰ ਕੁਝ ਹੋਵੇਗਾ, ਪਰ ਜਾਣਦਾ ਕੋਈ ਨਹੀਂ ਸੀ। ਸਗੋਂ ਉਹ ਤੇ ਆਪ ਵੀ ਆਪਣਾ ਨਾਂ ਨਹੀਂ ਸੀ ਜਾਣਦਾ। ਜਦ ਕਿਸੇ ਨੇ ਪਾਂਡੀ ਕਹਿ ਕੇ ਆਵਾਜ਼ ਦਿੱਤੀ, ਉਹਦੇ ਪੈਰ ਉੱਠਦੇ-ਉੱਠਦੇ ਰੁਕ ਜਾਂਦੇ ਸਨ ਤੇ ਅੱਖਾਂ ਚਾਰ ਚੁਫੇਰੇ ਵੇਖਣ ਲੱਗ ਪੈਂਦੀਆਂ ਸਨ। ਇੱਕ ਦਿਨ ਦੀ ਗੱਲ ਏ, ਉਹ ਦੁਪਹਿਰੀਂ ਅੰਦਰ ਕੋਠੜੀ ਵਿੱਚ ਸੁੱਤਾ ਪਿਆ ਸੀ ਤੇ ਬਾਹਰ ਉਹਦੀ ਵਹੁਟੀ ਚੁੱਲ੍ਹਾ ਚੌਂਕਾ ਪਈ ਕਰਦੀ ਸੀ। ਉਹਨੇ ਵੱਡੇ ਮੁੰਡੇ ਨੂੰ ਇਸ਼ਾਰੇ ਨਾਲ ਕਿਹਾ, "ਉਹ ਫੜਾ।" ਮੁੰਡੇ ਨੇ ਇੱਧਰ-ਉੱਧਰ ਵੇਖਿਆ ਤੇ ਪੁੱਛਿਆ, "ਮਾਂ, ਕੀ ਫੜਾਵਾਂ?" ਉਹਦੀ ਮਾਂ ਨੇ ਉਹਨੂੰ ਫੇਰ ਪਹਿਲਾਂ ਵਾਂਗ ਆਖਿਆ ਤੇ ਮੁੰਡੇ ਨੇ ਆਪਣਾ ਜਵਾਬ ਦੁਹਰਾ ਦਿੱਤਾ, "ਮਾਂ ਤੁਹਾਡੇ ਗਲ ਨਾ ਬੋਲੀ, ਟੁੱਟ ਪੈਣਿਆ ਹਾਂਡੀ, ਹਾਂਡੀ, ਹਾਂਡੀ।" ਮੁੰਡਾ ਤੇ ਅਜੇ ਉੱਥੇ ਹੀ ਖਲੋਤਾ ਸੀ ਤੇ ਪਾਂਡੀ ਸੁੱਤਾ ਪਿਆ ਅੰਦਰੋਂ ਉੱਠ ਕੇ ਬਾਹਰ ਆ ਕੇ ਪੁੱਛਣ ਲੱਗਾ, "ਕੌਣ ਸੀ?" ਤੇ ਉਹਦੀ ਵਹੁਟੀ ਡੌਰ-ਭੌਰ ਹੋਈ ਉਹਦਾ ਮੂੰਹ ਵੇਖਣ ਲੱਗ ਪਈ ਸੀ ਤੇ ਉਹ ਆਪ ਅੱਖਾਂ ਮਲਦਾ ਅੰਦਰ ਚਲਾ ਗਿਆ ਸੀ। ਅੱਖਾਂ ਲੱਖ ਵਾਰੀ ਮਲ ਕੇ ਵੇਖੀਆਂ ਤੇ ਭਾਵੇਂ ਪਾੜ-ਪਾੜ ਕੇ, ਜਿਸ ਸ਼ੈ ਦਾ ਵਜੂਦ ਹੀ ਕੋਈ ਨਾ ਹੋਵੇ, ਉਹਨੇ ਨਜ਼ਰ ਕੀ ਆਉਣਾ ਏ? ਤੇ ਜਿਹੜੀ ਸ਼ੈ ਨੂੰ ਉਹ ਲੱਭਦਾ ਸੀ, ਉਹ ਸੀ ਖੁਸ਼ਨਸੀਬੀ, ਜਿਹਦਾ ਵਜੂਦ ਉਹਦੇ ਲਈ ਕੋਈ ਨਹੀਂ ਸੀ। ਜਿਉਂ ਜੰਮੇ ਤੇ ਬੋਦੀਓਂ ਲੰਮੇ ਵਾਲਾਂ ਹਿਸਾਬ ਸੀ।
ਗਰੀਬ ਮਾਪਿਆਂ ਦੇ ਘਰ ਜਨਮ ਲੈ ਕੇ ਉਹ ਖੰਘ ਦੀਆਂ ਲੋਰੀਆਂ ਤੇ ਹੌਂਕਿਆਂ ਦੇ ਗੀਤ ਗਾ ਕੇ ਬਚਪਨ ਦੀਆਂ ਹੱਦਾਂ ਵਿੱਚ ਆਇਆ। ਇੱਥੋਂ ਉਹਨੇ ਰੁੱਤਾਂ ਨਾਲ ਲੁਕਣ-ਮੀਟੀ ਖੇਡੀ। ਖਾਲਾ ਉਹਨੂੰ ਛੂਹਣ ਆਉਂਦਾ ਤੇ ਉਹ ਭੱਜ ਕੇ ਮਾਂ ਦੀ ਬੁੱਕਲ ਵਿੱਚ ਆ ਲੁਕਦਾ, ਜਿਹੜੀ ਅੱਗੇ ਈ ਠੰਢੀ ਹੁੰਦੀ। ਇਹ ਸੁਣ ਕੇ ਉਹਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਉਹ ਜਵਾਨ ਵੀ ਹੈ। ਪਰ ਗਰੀਬਾਂ ਦੀ ਜਵਾਨੀ ਵੀ ਕੋਈ ਜਵਾਨੀ ਹੁੰਦੀ ਏ, ਨਾ ਚੜ੍ਹਦੀ ਦਾ ਪਤਾ ਲੱਗਦਾ ਏ, ਨਾ ਢਲਦੀ ਦਾ। ਸੋ ਉਹ ਜਵਾਨ ਕੰਮ-ਕਾਰ ਲੱਭਣ ਖਾਤਰ ਜਦ ਸ਼ਹਿਰ ਵਿੱਚ ਨਿਕਲਿਆ ਤੇ ਉਹਨੂੰ ਪਤਾ ਲੱਗਾ ਕਿ ਕੰਮ ਨਾਂ ਦੀ ਵੀ ਕੋਈ ਸ਼ੈਅ ਬਾਜ਼ਾਰ ਵਿੱਚ ਨਹੀਂ ਹੈਗੀ ਜਾਂ ਹੈਗੀ ਏ ਤੇ ਉਹਨੂੰ ਨਹੀਂ ਲੱਭ ਸਕਦੀ, ਇਸ ਲਈ ਕਿ ਉਹਦੇ ਹੱਥ ਵਿੱਚ ਹੁਨਰ ਕਸਬ ਕੋਈ ਨਹੀਂ ਸੀ। ਦੋ ਤਿੰਨ ਪੱਕੀਆਂ ਸੜਕਾਂ 'ਤੇ ਟੁੱਟੀਆਂ ਹੋਈਆਂ ਜੁੱਤੀਆਂ ਖੜਕਾਉਂਦੇ ਲੰਘ ਗਏ ਤੇ ਤੀਜੇ ਦਿਨ ਉਹ ਆਪ ਹੀ ਹਾਜੀ ਸਾਹਿਬ ਕੋਲ ਪੁੱਜਾ ਤੇ ਜ਼ਰਾ ਰੁਕ ਕੇ, ਜ਼ਰਾ ਝੁਕ ਕੇ, ਜ਼ਰਾ ਝੁਕਦਿਆਂ ਤੇ ਪੈਰਾਂ ਵੱਲ ਤੱਕਦਿਆਂ ਕਹਿਣ ਲੱਗਾ, "ਹਾਜੀ ਸਾਹਿਬ।" "ਜੀ, ਜੀ, ਮੈਂ।" "ਕੀ ਗੱਲ ਏ ਪੁੱਤਰ?" ਹਾਜੀ ਸਾਹਿਬ ਨੇ ਹੌਲੀ ਜਿਹੀ ਪੁੱਛਿਆ। ਇਸ ਮੱਧਮ ਆਵਾਜ਼ ਵਿੱਚ ਸਾਦਗੀ, ਸਾਦਗੀ ਵਿੱਚ ਪਿਆਰ ਤੇ ਪਿਆਰ ਵਿੱਚ ਪੀੜ ਸੀ। "ਜੀ ਮੈਨੂੰ…" ਉਹਦੇ ਕੋਲੋਂ ਗੱਲ ਈ ਨਹੀਂ ਸੀ ਹੁੰਦੀ। "ਜੀ ਮੈਨੂੰ ਕੋਈ ਕੰਮ ਨਹੀਂ ਲੱਭਦਾ।" "ਭਈ ਕੁਝ ਨਾ ਕੁਝ ਤੇ ਕਰਨਾ ਪਵੇਗਾ।" ਹਾਜੀ ਸਾਹਿਬ ਨੇ ਹਉਕਾ ਭਰ ਕੇ ਕਿਹਾ, "ਕੁਝ ਕਰਨ ਦਾ ਨਾਂ ਈ ਰੋਟੀ ਏ।" ਉਹ ਨੀਵੀਂ ਪਾਈ ਚੁੱਪ ਖਲੋਤਾ ਸੀ। "ਮੰਗਣਾ ਲਾਹਨਤ, ਚਾਕਰੀ ਜ਼ਹਿਮਤ ਤੇ ਮਿਹਨਤ ਰਹਿਮਤ। ਮੈਂ ਤੇ ਇਹ ਕੁਝ ਜਾਣਨਾਂ।" ਹਾਜੀ ਸਾਹਿਬ ਨੇ ਉਸੇ ਦੀ ਪੀੜ ਵਿੱਚ ਡੁੱਬੀ ਹੋਈ ਆਵਾਜ਼ ਵਿੱਚ ਕਿਹਾ, "ਕੋਈ ਕੰਮ ਨਹੀਂ ਲੱਭਦਾ, ਟੋਕਰੀ ਚੁੱਕ, ਪਰ ਕਰਕੇ ਖਾ।" "ਹਾਜੀ ਜੀ, ਯਕੀਨ ਕਰਨਾ ਮੈਂ ਅੱਜ ਤੱਕ ਮੰਗ ਕੇ ਨਹੀਂ ਖਾਧਾ ਤੇ ਹੁਣ ਵੀ ਕਰਕੇ ਖਾਣਾ ਚਾਹੁੰਨਾਂ।" "ਸ਼ਾਬਾਸ਼ ਏ।" ਹਾਜੀ ਸਾਹਿਬ ਨੇ ਆਪਣਾ ਸੱਜਾ ਹੱਥ ਉਹਦੇ ਖੱਬੇ ਮੋਢੇ 'ਤੇ ਧਰ ਕੇ ਕਿਹਾ, "ਇੱਕ ਠੇਕੇਦਾਰ ਮੇਰਾ ਜਾਣੂ ਹੈਗਾ ਏ, ਭਲਕੇ ਉਹਦੇ ਕੋਲ ਚਲਾ ਜਾਵੀਂ, ਤੈਨੂੰ ਕੰਮ ਲੱਭ ਜਾਵੇਗਾ।" "ਮੈਂ ਜ਼ਰੂਰ ਜਾਵਾਂਗਾ।" ਤੇ ਅਗਲੇ ਦਿਨ ਉਹਦੇ ਸਿਰ 'ਤੇ ਟੋਕਰੀ, ਟੋਕਰੀ ਵਿੱਚ ਮਿੱਟੀ ਗਾਰਾ ਤੇ ਗਾਰੇ ਮਿੱਟੀ ਵਿੱਚ ਰੋਜ਼ੀ ਸੀ, ਜਿਹਨੂੰ ਉਹ ਫਰੋਲ ਰਿਹਾ ਸੀ।
ਕਈ ਮਹੀਨੇ ਕੰਮ ਇੰਜ ਹੀ ਹੁੰਦਾ ਰਿਹਾ ਤੇ ਇੱਕ ਦਿਨ ਹਾਜੀ ਸਾਹਿਬ ਨੇ ਇੱਕ ਹੋਰ ਟੋਕਰੀ ਉਹਦੇ ਸਿਰ 'ਤੇ ਰੱਖੀ। ਟੋਕਰੀ ਕੀ, ਡੁੱਬਣ ਵਾਲੇ ਦਾ ਹੱਥ ਡੁੱਬਦੇ ਦੇ ਹੱਥ ਵਿੱਚ ਫੜਾ ਦਿੱਤਾ। ਇੱਕ ਬੇਆਸਰਾ ਯਤੀਮ ਕੁੜੀ ਨਾਲ ਉਹਦੇ ਚਾਰ ਕਲਮੇ ਪੜ੍ਹਾ ਦਿੱਤੇ। ਕੁਝ ਚਿਰ ਬਾਅਦ ਜਦੋਂ ਠੇਕੇਦਾਰ ਦਾ ਠੇਕਾ ਖ਼ਤਮ ਹੋਇਆ ਤੇ ਮਜ਼ਦੂਰਾਂ ਦਾ ਕੰਮ ਵੀ ਮੁੱਕ ਗਿਆ। ਕੰਮ ਮੁੱਕਾ ਤੇ ਸਾਰਿਆਂ ਨੂੰ ਫੇਰ ਪੁਰਾਣੀਆਂ ਸੋਚਾਂ ਨਵੇਂ ਸਿਰਿਓਂ ਸੋਚਣੀਆਂ ਪਈਆਂ। ਉਦੋਂ ਗਾਮੇ ਨੇ ਉਹਨੂੰ ਸਲਾਹ ਦਿੱਤੀ ਕਿ ਕੱਲ੍ਹ ਮੰਡੀ ਜਾ ਕੇ ਟੋਕਰੀ ਚੁੱਕੀਏ। ਬੱਸ ਇਹ ਦਿਨ ਸੀ ਜਦੋਂ ਉਹ ਪਾਂਡੀ ਦੇ ਰੂਪ ਵਿੱਚ ਢਲ ਕੇ ਸਾਹਮਣੇ ਆਇਆ। ਗਲ ਖੱਦਰ ਦਾ ਪੁਰਾਣਾ ਕੁਰਤਾ ਤੇ ਲੱਕ ਗਿੱਟਿਆਂ ਤੋਂ ਉੱਚੀ ਖੱਦਰ ਦੀ ਧੋਤੀ, ਸਿਰ 'ਤੇ ਪੁਰਾਣਾ ਖੇਸ ਤੇ ਟੋਕਰਾ ਤੇ ਗਲ ਵਿੱਚ 2.5 ਹੱਥ ਰੱਸਾ। ਸ਼ੁਰੂ-ਸ਼ੁਰੂ ਵਿੱਚ ਉਹ ਗਾਮੇ ਨਾਲ ਮੰਡੀ ਭਾਰ ਚੁੱਕਦਾ ਤੇ 10-12 ਵਜੇ ਨਾਲ ਟੋਕਰਾ ਲੈ ਕੇ ਘਰ ਆ ਜਾਂਦਾ। ਦਿਨ ਦੀ ਕਮਾਈ ਜਨਾਨੀ ਦੇ ਹੱਥ ਧਰਦਾ, ਰੋਟੀ ਟੁੱਕ ਖਾ ਕੇ ਸੌਂ ਜਾਂਦਾ ਰਿਹਾ। ਫੇਰ ਗਾਮੇ ਦੇ ਕਹਿਣ 'ਤੇ ਈ ਉਹ ਮੰਡੀਓਂ ਵਿਹਲਾ ਹੋ ਕੇ ਸ਼ਹਿਰ ਦੀਆਂ ਸੜਕਾਂ 'ਤੇ ਆ ਜਾਂਦਾ ਤੇ ਦੁਪਹਿਰ ਤੋਂ ਲੈ ਕੇ ਸੂਰਜ ਡੁੱਬਣ ਤਾਈਂ ਫਿਰਦਾ। ਉਹਦੀਆਂ ਨਜ਼ਰਾਂ ਹਰ ਵੇਲੇ ਭਾਰ ਲੱਭਦੀਆਂ ਰਹਿੰਦੀਆਂ ਸਨ। ਤੁਰਦਿਆਂ ਫਿਰਦਿਆਂ ਕਦੀ ਕੋਈ ਜਨਾਨੀ ਪੂਰੇ ਦਿਨਾਂ ਨਾਲ ਉਹਨੂੰ ਨਜ਼ਰ ਆ ਜਾਂਦੀ ਸੀ ਤੇ ਉਹ ਉਹਦੇ ਮਗਰ ਵੀ ਹੋ ਤੁਰਦਾ ਸੀ। ਸ਼ਾਇਦ ਇਹ ਸੋਚਦਾ ਹੋਵੇਗਾ ਕਿ ਸੋਹਲ ਮਲੂਕ ਜਨਾਨੀ ਕਿਸੇ ਵੇਲੇ ਥੱਕ ਕੇ ਆਪਣਾ ਭਾਰ ਚੁਕਾਉਣ ਲਈ ਉਹਨੂੰ ਆਵਾਜ਼ ਮਾਰ ਲਵੇਗੀ, ਪਰ ਇਹ ਕਦੇ ਨਹੀਂ ਸੀ ਹੋਇਆ ਤੇ ਕਦੇ ਨਹੀਂ ਹੋਣਾ। ਖੁਦਾਈ ਨੇ ਉਹਨੂੰ ਭਾਰ ਚੁਕਾਇਆ ਤੇ ਖ਼ੁਦਾ ਵੀ ਪਿੱਛੇ ਕਿਉਂ ਰਹਿੰਦਾ। ਹਰ ਸਾਲ ਉਹਨੂੰ ਇੱਕ ਨਿਆਣਾ ਦੇਣਾ ਸ਼ੁਰੂ ਕਰ ਦਿੱਤਾ ਤੇ ਹੁਣ ਪੰਜ ਬਾਲ ਉਹਦੀ ਕੋਠੜੀ ਵਿੱਚ ਕੁਰਲਾਉਂਦੇ ਕਰਬਲਾਉਂਦੇ ਸਨ ਤੇ ਉਹਦਾ ਖ਼ਰਚ ਕਿੰਨਾ ਹੀ ਵਧ ਗਿਆ ਸੀ। ਆਉਣ ਵਾਲੇ ਆਪਣਾ ਨਸੀਬ ਤੇ ਰਿਜ਼ਕ ਲੈ ਕੇ ਆਏ, ਪਰ ਸ਼ਾਇਦ ਉਹਦੇ ਹਿੱਸੇ ਵਿੱਚੋਂ। ਅੱਗੇ ਉਹ ਤਿੰਨ ਵੇਲੇ ਖਾਂਦਾ ਸੀ ਤੇ ਹੁਣ ਇੱਕ ਵੇਲੇ। ਉਹਦੀ ਤੰਗੀ ਤੇ ਕੰਡ ਨੰਗੀ ਵੇਖ ਕੇ ਹਾਜੀ ਸਾਹਿਬ ਨੇ ਵੱਡੇ ਮੁੰਡੇ ਨੂੰ ਆਪਣੇ ਕੋਲ ਰੱਖ ਲਿਆ ਸੀ, ਜਿਹੜਾ ਸਾਰੀ ਦਿਹਾੜੀ ਉਹਨਾਂ ਕੋਲ ਰਹਿੰਦਾ ਤੇ ਰਾਤ ਪਏ ਘਰ ਆ ਜਾਂਦਾ ਸੀ। ਪਰ ਊਠ ਤੋਂ ਛਾਨਣੀ ਚੁੱਕ ਲਈਏ ਤੇ ਉਹਦਾ ਕਿਹੜਾ ਭਾਰ ਹੌਲਾ ਹੋ ਜਾਂਦਾ ਏ। ਪਿਓ ਬਣਨ ਤੋਂ ਪਹਿਲਾਂ ਉਹ ਡੂੰਘੀ ਰਾਤ ਗਏ ਤੀਕ ਸੋਚਾਂ ਵਿੱਚ ਡੁੱਬਿਆ ਰਹਿੰਦਾ ਸੀ। ਉਦੋਂ ਆਪਣੇ ਬਾਰੇ, ਆਪਣੀ ਵਹੁਟੀ ਤੇ ਆਪਦੀ ਭਲਕ ਬਾਰੇ ਸੋਚਦਾ ਸੀ। ਇਹਨਾਂ ਸੋਚਾਂ ਵਿੱਚ ਆਸਾਂ ਹੁੰਦੀਆਂ ਸਨ, ਸੁੰਦਰ ਸੁਫ਼ਨੇ ਹੁੰਦੇ ਸਨ, ਜਿਨ੍ਹਾਂ 'ਤੇ ਉਮੀਦਾਂ ਦੇ ਗੂੜ੍ਹੇ ਰੰਗ ਡਲ੍ਹਕਾਂ ਮਾਰਦੇ ਸਨ।
ਤੇ ਪਿਓ ਬਣਨ ਮਗਰੋਂ ਉਹਦੀਆਂ ਸੋਚਾਂ ਵੀ ਮੋੜ ਮੁੜ ਗਈਆਂ ਸਨ। ਹੁਣ ਉਹ ਔਲਾਦ ਬਾਰੇ ਸੋਚਦਾ ਸੀ, ਹੁਣ ਬਾਰੇ ਸੋਚਦਾ ਸੀ, ਕੱਲ੍ਹ ਬਾਰੇ ਸੋਚਦਾ ਸੀ ਤੇ ਇਹਨਾਂ ਸੋਚਾਂ ਤੇ ਉਮੀਦਾਂ ਦੇ ਰੰਗ ਖੁਰੇ-ਖੁਰੇ ਤੇ ਫਿਕਰਾਂ ਵਿਚਾਰਾਂ ਦੇ ਰੰਗ ਉੱਘੜਵੇਂ ਨਜ਼ਰ ਆਉਂਦੇ ਸਨ। ਹੁਣ ਉਹਨੂੰ ਹਾਜੀ ਸਾਹਿਬ ਦੀਆਂ ਤਸੱਲੀਆਂ, ਜਿਹੜੀਆਂ ਉਹ ਵੇਲੇ ਕੁਵੇਲੇ ਦੇ ਜਾਂਦੇ ਸਨ, ਦਿਲ ਪਰਚਾਉਣ ਵਾਲੀਆਂ ਗੱਲਾਂ ਨਜ਼ਰ ਆਉਂਦੀਆਂ ਸਨ। ਹਾਲਾਂਕਿ ਉਹਨਾਂ ਤਸੱਲੀਆਂ ਵਿੱਚ ਉਹੋ ਹੀ ਪਿਆਰ ਤੇ ਪਿਆਰ ਵਿੱਚ ਉਹੋ ਹੀ ਪੀੜ ਸੀ। ਸੋਚਾਂ ਫਿਕਰਾਂ ਦੇ ਰੂਪ ਵਿੱਚ ਢਲੀਆਂ ਤਸੱਲੀਆਂ ਦਿਲ ਪਰਚਾਉਣ ਵਾਲੀਆਂ ਗੱਲਾਂ ਬਣੀਆਂ ਤੇ ਆਸਾਂ ਸੱਧਰਾਂ ਬਣ ਗਈਆਂ। ਤੇ ਇਹ ਸਾਰਾ ਹੀ ਕੁਝ ਇੱਕੋ ਹੀ ਨੁਕਤੇ 'ਤੇ ਆਣ ਇਕੱਠਾ ਹੋਇਆ ਸੀ। ਉਹ ਨੁਕਤਾ ਸੀ ਰੋਟੀ ਦਾ। ਉਹਦੇ ਸਾਹਮਣੇ ਸਿਵਾਏ ਇਸ ਦੇ ਹੋਰ ਕੋਈ ਗੱਲ ਨਹੀਂ ਸੀ ਕਿ ਉਹ ਵੱਧ ਤੋਂ ਵੱਧ ਮਜ਼ਦੂਰੀ ਕਰੇ ਤੇ ਬਾਲਾਂ ਨੂੰ ਕਮ ਅਜ਼ ਕਮ ਇੱਕ ਡੰਗ ਦੀ ਰੋਟੀ ਢਿੱਡ ਭਰ ਕੇ ਲੱਭ ਜਾਵੇ। ਤੇ ਇਹਦੇ ਲਈ ਹੁਣ ਉਹਨੇ ਮੇਵਾ ਮੰਡੀਓਂ ਫਾਰਗ ਹੋ ਕੇ ਕੱਪੜੇ ਵਾਲੀ ਮੰਡੀ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਸੀ। ਇੱਥੇ ਪਹਿਲਾਂ-ਪਹਿਲਾਂ ਤਾਂ ਉਹਨੂੰ ਕੋਈ ਬਹੁਤਾ ਕੰਮ ਨਹੀਂ ਲੱਭਾ, ਪਰ ਫੇਰ ਜਦੋਂ ਚਾਰ ਪੈਸੇ ਲੱਭਣ ਲੱਗ ਪਏ ਤੇ ਉਹਨੇ ਸੜਕਾਂ 'ਤੇ ਫਿਰ ਕੇ ਭਾਰ ਲੱਭਣਾ ਛੱਡ ਕੇ ਮੰਡੀ ਵਿੱਚ ਹੀ ਸਾਰੀ ਦਿਹਾੜੀ ਰਹਿਣਾ ਸ਼ੁਰੂ ਕਰ ਦਿੱਤਾ। ਵੇਲਾ ਹੌਲੀ-ਹੌਲੀ ਆਪਣੀ ਡਗਰੇ, ਆਪਣੀ ਟੋਰੇ ਲੱਗਾ ਜਾ ਰਿਹਾ ਸੀ। ਹਾਜੀ ਸਾਹਿਬ ਵਰ੍ਹੇ ਦੇ ਵਰ੍ਹੇ ਕੁਰਾਨ ਪਾਕ ਦਾ ਖ਼ਤਮ ਕਰਾਉਂਦੇ ਸਨ ਤੇ ਆਮ ਤੌਰ 'ਤੇ ਕਟਰੀ ਗਲੀ ਦੇ ਬਾਲਾਂ ਨੂੰ ਆਪਣੇ ਘਰ ਬੁਲਾ ਲੈਂਦੇ। ਜੇ ਨਜ਼ਰ ਨਿਆਜ਼ ਦੇਣੀ ਹੁੰਦੀ ਸੀ, ਸਾਰਿਆਂ ਦੇ ਅੱਗੇ ਰੱਖ ਦਿੱਤੀ ਜਾਂਦੀ ਤੇ ਬਾਲ ਘੜੀਆਂ ਪਲਾਂ ਵਿੱਚ ਉਹਦਾ ਸਫਾਇਆ ਕਰਕੇ ਆਪਣੇ ਰਾਹੇ ਟੁਰ ਜਾਂਦੇ ਸਨ। ਅੱਜ ਉਹੀ ਦਿਨ ਸੀ ਤੇ ਹਾਜੀ ਸਾਹਿਬ ਆਪਣੀ ਆਦਤ ਮੁਤਾਬਕ ਇੱਕ-ਇੱਕ ਦੇ ਘਰ ਫਿਰ ਕੇ ਬਾਲਾਂ ਨੂੰ ਸ਼ਾਮ ਲਈ ਆਉਣ ਦਾ ਕਹਿੰਦੇ ਪਾਂਡੀ ਦੇ ਘਰ ਵੀ ਅੱਪੜੇ। ਖੰਗੂਰ ਕੇ ਬੂਹੇ ਨੂੰ ਠਕੋਰ ਕੇ ਅੰਦਰ ਲੰਘ ਗਏ। ਉਹਨਾਂ ਨੇ ਵੇਖਿਆ, ਉਹਦਾ ਸਭ ਤੋਂ ਨਿੱਕਾ ਮੁੰਡਾ 1.5-2 ਵਰ੍ਹਿਆਂ ਦਾ ਚੁੱਲ੍ਹੇ ਨਾਲੋਂ ਮਿੱਟੀ ਲਾਹ-ਲਾਹ ਕੇ ਬੜੇ ਸੁਆਦ ਨਾਲ ਖਾਂਦਾ ਸੀ। ਉਹਨੂੰ ਮਿੱਟੀ ਕੋਲੋਂ ਸੀਂਢ ਦਾ ਬਹੁਤਾ ਸੁਆਦ ਆਉਂਦਾ ਸੀ, ਜਿਹਨੂੰ ਉਹ ਪਲ-ਪਲ ਜੀਭ ਨਾਲ ਚੱਟਦਾ ਸੀ।
ਉਸ ਤੋਂ ਵੱਡਾ ਮੁੰਡਾ ਮਾਲਟੇ ਦੇ ਛਿੱਲੜ ਕੋਲੋਂ ਕਟੋਰੀ ਦਾ ਕੰਮ ਲੈ ਕੇ ਮਿੱਟੀ ਦੇ ਟੁੱਟੇ ਹੋਏ ਗਲ ਵਾਲੇ ਘੜੇ ਵਿੱਚੋਂ ਪਾਣੀ ਕੱਢ ਰਿਹਾ ਸੀ ਤੇ ਉਸ ਤੋਂ ਵੱਡੀ ਕੁੜੀ ਮਾਂ ਦਿਆਂ ਗੋਡਿਆਂ ਵਿੱਚ ਬੈਠੀ ਸਿਰ ਫੁਲਾ ਰਹੀ ਸੀ ਤੇ ਸਭ ਤੋਂ ਵੱਡੇ ਕੋਲੋਂ ਛੋਟਾ ਮੁੰਡਾ ਕੱਪੜੇ ਦੇ ਥਾਨਾਂ ਤੋਂ ਲੱਥੇ ਹੋਏ ਲੇਬਲਾਂ ਨੂੰ ਪਾਣੀ ਲਾ ਲਾ ਕੇ ਕੰਧਾਂ ਨਾਲ ਲਾ ਰਿਹਾ ਸੀ। ਪਾਂਡੀ ਦੀ ਵਹੁਟੀ ਹਾਜੀ ਸਾਹਿਬ ਦੇ ਖੰਘੂਰਨ ਨਾਲ ਚੁੰਨੀ ਦੇ ਇੱਕੋ ਇੱਕ ਸਾਲਮ ਪੱਲੇ ਨਾਲ ਸਿਰ ਨੂੰ ਕੱਜਦੀ ਰਹੀ ਤੇ ਹਾਜੀ ਸਾਹਿਬ ਨੂੰ ਸਲਾਮ ਕੀਤਾ। ਹਾਜੀ ਸਾਹਿਬ ਨੇ ਖੈਰੀਅਤ ਪੁੱਛੀ ਤੇ ਕਹਿਣ ਲੱਗੇ, ਕੁੜੀਏ, ਬਾਲਾਂ ਨੂੰ ਸ਼ਾਮੀਂ ਭੇਜ ਦੇਵੀਂ, ਰੋਟੀ ਟੁੱਕਰ ਖਾ ਆਉਣਗੇ। ਅੱਛਾ ਜੀ। ਹਾਜੀ ਸਾਹਿਬ ਜਿਵੇਂ ਆਏ ਸੀ ਉਵੇਂ ਟੁਰ ਗਏ ਤੇ ਉਹ ਦਿਲ ਵਿੱਚ ਇੱਕ ਅਣਜਾਣੀ ਖੁਸ਼ੀ ਲੈ ਕੇ ਫਿਰ ਕੁੜੀ ਦਾ ਸਿਰ ਫਰੋਲਣ ਲੱਗ ਪਈ। ਸ਼ਾਮੀਂ ਦਾਲ ਰੋਟੀ ਖਾ ਕੇ ਮੁੰਡੇ ਹਾਜੀ ਸਾਹਿਬ ਦੇ ਘਰੋਂ ਨਿਕਲ ਕੇ ਸਾਰੇ ਖੁਸ਼ ਸਨ। ਇੱਕ ਦੂਜੇ ਨੂੰ ਛੇੜਦੇ, ਚੂੰਡੀਆਂ ਵੱਢਦੇ, ਗਾਲ੍ਹੀਂ ਕੱਢਦੇ, ਨੱਚਦੇ ਟੱਪਦੇ ਨਿਕਲੇ ਤੇ ਇੱਕ ਦੂਜੇ ਨੂੰ ਰੋਕ ਕੇ ਕਿਹਾ, ਇਹ ਚਾਰ ਰੋਟੀਆਂ ਖਾ ਗਿਆ ਈ। ਕਹਿਣ ਵਾਲੇ ਦਾ ਇਸ਼ਾਰਾ ਪਾਂਡੀ ਦੇ ਦੂਜੇ ਮੁੰਡੇ ਵੱਲ ਸੀ। ਕਦੋਂ ਓਏ? ਖਾਧੀਆਂ ਨਹੀਂ ਓਏ? ਪਹਿਲਾ ਜ਼ਰਾ ਤੇਜ਼ ਹੋ ਕੇ ਬੋਲਿਆ, ਮੈਂ ਤੇ ਤਿੰਨ ਖਾਧੀਆਂ ਨੇ। ਓਏ ਵੇਖ ਓਏ ਕਿੰਨਾ ਝੂਠ ਬੋਲਦਾ ਈ, ਮੇਰੇ ਸਾਹਮਣੇ ਚਾਰ ਖਾਧੀਆਂ ਸੂ। ਵੱਡੇ ਹਜ਼ਰਤ ਦੀ ਕਸਮ ਏ, ਤਿੰਨ ਖਾਧੀਆਂ ਨੇ। ਮੇਰਾ ਢਿੱਡ ਤੇ ਨਹੀਂ ਭਰਿਆ। ਪਾਂਡੀ ਦਾ ਮੁੰਡਾ ਕਸਮ ਖਾ ਕੇ ਢਿੱਡ ਭਰ ਗਿਆ ਤੇ ਉਸ ਦੀ ਭੈਣ ਨੇ ਉਹਨੂੰ ਕਿਹਾ, ਤੂੰ ਝੂਠ ਬੋਲਿਆ ਈ, ਤੈਨੂੰ ਅੱਲਾ ਮੀਆਂ ਤੱਤੀਆਂ ਤੱਤੀਆਂ ਸੀਖਾਂ ਲਾਏਗਾ। ਇਹ ਕਹਿ ਕੇ ਉਹ ਆਪ ਵੀ ਕੋਲ ਗਈ। ਇੱਕ ਹੋਰ ਮੁੰਡਾ ਜਿਹੜਾ ਹਾਲ ਕੀਤ ਚੁੱਪ ਸੀ, ਪਾਂਡੀ ਦੇ ਵੱਡੇ ਮੁੰਡੇ ਦੇ ਗਲ ਵਿੱਚ ਬਾਂਹ ਪਾਈ ਚੁੱਪਚਾਪ ਤੁਰਿਆ ਜਾਂਦਾ ਸੀ। ਇਹ ਦੋਵੇਂ ਮਸੀਤੇ ਇਕੱਠੇ ਹੀ ਪੜ੍ਹਦੇ ਸਨ। ਪਹਿਲੀ ਵਾਰੀ ਬੋਲਿਆ, ਯਾਰ ਛੇਦੇ, ਅੱਲਾ ਮੀਆਂ ਕਿੱਥੇ ਰਹਿੰਦਾ ਏ? ਛੇਦੇ ਉਹਦੇ ਵੱਲ ਇੰਜ ਤੱਕਿਆ ਜਿਵੇਂ ਇਹੋ ਹੀ ਸਵਾਲ ਉਹ ਕਹਿਣ ਵਾਲੇ ਕੋਲੋਂ ਪੁੱਛਣਾ ਚਾਹੁੰਦਾ ਏ। ਪਹਿਲਾਂ ਉਹਨੂੰ ਚੁੱਪ ਵੇਖ ਕੇ ਕਹਿਣ ਲੱਗਾ, ਮੌਲਵੀ ਹੋਰੀਂ ਕਹਿੰਦੇ ਨੇ ਅੱਲਾ ਮੀਆਂ ਕੁਝ ਖਾਂਦਾ ਵੀ ਨਹੀਂ, ਸੌਂਦਾ ਵੀ ਨਹੀਂ ਤੇ ਇੱਥੇ ਹੀ ਰਹਿੰਦਾ ਏ, ਪਰ ਨਜ਼ਰ ਕਿਸ ਨੂੰ ਨਹੀਂ ਆਉਂਦਾ। ਛੇਦਾ ਆਪਣੀ ਹਯਾਤੀ ਵਿੱਚ ਪਹਿਲੀ ਵਾਰ ਕੁਝ ਸੋਚ ਰਿਹਾ ਸੀ। ਫੇਰ ਉਹਨੇ ਛੇਤੀ-ਛੇਤੀ ਅੱਖਾਂ ਝਮਕੀਆਂ ਤੇ ਕਹਿਣ ਲੱਗਾ, ਲੈ ਭਾਈ। ਉਹਨੇ ਉਹਦੀ ਬਾਂਹ ਆਪਣੇ ਮੋਢੇ ਤੋਂ ਲਾਹ ਸੁੱਟੀ ਤੇ ਭੈਣ ਵੱਲ ਇਸ਼ਾਰਾ ਕਰਕੇ ਕਹਿਣ ਲੱਗਾ, ਇਹਦਾ ਪਿਓ ਈ ਅੱਲਾ ਮੀਆਂ।
ਦੂਜਾ ਮੁੰਡਾ ਉਹਦੀ ਗੱਲ ਸੁਣ ਕੇ ਹੈਰਾਨ ਜਿਹਾ ਹੋ ਗਿਆ ਤੇ ਛੇਦੇ ਨੇ ਉਹਨੂੰ ਯਕੀਨ ਦਿਵਾਉਣ ਲਈ ਦਲੀਲ ਦਿੱਤੀ, "ਮੈਂ ਦੇਖਿਆ ਏ, ਉਹ ਰਾਤ ਨੂੰ ਵੀ ਨਹੀਂ ਸੌਂਦਾ ਤੇ ਖਾਂਦਾ ਵੀ ਕੁਝ ਨਹੀਂ, ਅੱਲਾ ਮੀਆਂ ਹੈਗਾ ਈ।" ਉਹ ਖ਼ੌਫ਼ੇ ਮੰਨਿਆ ਕਿ ਨਾ, ਪਰ ਛੇਦਾ ਜ਼ਰੂਰ ਆਪਣੇ ਦਿਲ ਵਿੱਚ ਪਿਓ ਨੂੰ ਅੱਲਾ ਮੀਆਂ ਬਣਾ ਬੈਠਾ ਸੀ। ਰਾਤੀਂ ਪਾਂਡੀ ਘਰ ਆਇਆ ਤੇ ਉਹਨੇ ਜ਼ਨਾਨੀ ਨੂੰ ਪੈਸੇ ਦਿੱਤੇ ਤੇ ਉਹਨੇ ਫੜਦਿਆਂ ਈ ਕਿਹਾ, "ਅੱਜ ਤੇ ਪੈਸੇ ਵੱਧ ਲੱਗਦੇ ਨੇ।" ਪਾਂਡੀ ਦੇ ਬੁੱਲ੍ਹਾਂ 'ਤੇ ਏਨੀ ਦੇਰ ਮੁਸਕਾਨ ਰਹੀ ਜਿੰਨਾ ਚਿਰ ਰੇਤ ਦੇ ਢੇਰ ਵਿੱਚ ਪਾਣੀ ਦਾ ਤੁਪਕਾ। "ਨਵੀਂ ਮੰਡੀ ਬਣੀ ਏ, ਮੈਂ ਅੱਜ ਤੋਂ ਉੱਥੇ ਕੰਮ ਕਰਨ ਲੱਗ ਪਿਆਂ।" ਅਗਲੇ ਦਿਨ ਉਹ ਰੋਜ਼ ਵਾਂਗੂੰ ਮੇਵਾ ਮੰਡੀਓਂ ਕੱਪੜੇ ਵਾਲੀ ਨਵੀਂ ਮੰਡੀ ਵਿੱਚ ਆਇਆ। ਮੰਡੀ ਦੀਆਂ ਪੂਰੀਆਂ ਦੁਕਾਨਾਂ ਅਜੇ ਨਹੀਂ ਸਨ ਖੁੱਲ੍ਹੀਆਂ। ਉਹਨੇ ਪੂਰੀ ਮੰਡੀ ਦਾ ਚੱਕਰ ਨਹੀਂ ਸੀ ਲਾਇਆ ਕਿ ਇੱਕ ਬੰਦੇ ਨੇ ਉਹਨੂੰ ਬੁਲਾਇਆ। ਕੱਪੜੇ ਦੀਆਂ ਚਾਰ ਗੰਢਾਂ ਜਿਹੜੀਆਂ ਬੰਦ ਦੁਕਾਨ 'ਤੇ ਥੜ੍ਹੇ 'ਤੇ ਪਈਆਂ ਸਨ, ਵੇਖ ਕੇ ਕਹਿਣ ਲੱਗਾ, "ਬਾਹਰ ਲੈ ਚੱਲ ਭਾਈ।" "ਚਾਰੇ ਈ?" ਪਾਂਡੀ ਨੇ ਪੁੱਛਿਆ। "ਆਹੋ, ਪਹਿਲਾਂ ਇੱਕ ਚੁੱਕ ਤੇ ਮੇਰੇ ਮਗਰ-ਮਗਰ ਆ ਜਾ।" ਇਹ ਕਹਿ ਕੇ ਉਹ ਅੱਗੇ ਟੁਰ ਪਿਆ ਤੇ ਪਾਂਡੀ ਗੰਢ ਸਿਰ 'ਤੇ ਲੈ ਕੇ ਉਹਦੇ ਮਗਰ-ਮਗਰ। ਦੋਵੇਂ ਕਾਫ਼ੀ ਦੂਰ ਨਿਕਲ ਆਏ ਸਨ ਕਿ ਕਿਸੇ ਨੇ ਪਾਂਡੀ ਦੇ ਸਿਰ ਉੱਤੇ ਧਰੀ ਗੰਢ ਨੂੰ ਪਿੱਛੋਂ ਝਟਕੇ ਨਾਲ ਖਿੱਚਿਆ। ਉਹ ਪੁਰਾਣਾ ਪਾਂਡੀ ਨਾ ਹੁੰਦਾ ਜਾਂ ਆਪਣੇ ਆਪ ਨੂੰ ਸੰਭਾਲ ਨਾ ਲੈਂਦਾ ਤੇ ਉਹਦੀ ਗਰਦਨ ਦਾ ਮਣਕਾ ਜ਼ਰੂਰ ਟੁੱਟ ਜਾਂਦਾ। ਪਾਂਡੀ ਨੇ ਇੱਕ ਨਜ਼ਰ ਗੰਢ ਖਿੱਚ ਕੇ ਸੁੱਟਣ ਵਾਲੇ ਨੂੰ ਵੇਖਿਆ ਤੇ ਦੂਜੀ ਨਜ਼ਰ ਭੋਏਂ 'ਤੇ ਡਿੱਗੀ ਗੰਢ ਨੂੰ। "ਇਹ ਕਿੱਥੇ ਲੈ ਚੱਲਿਆ ਏਂ?" "ਉਹਨਾਂ ਕੋਲੋਂ ਪੁੱਛ।" "ਕੀਹਦੇ ਕੋਲੋਂ ਪੁੱਛਾਂ?" ਪਾਂਡੀ ਨੇ ਇੱਧਰ-ਉੱਧਰ ਦੇਖਿਆ, ਗੰਢ ਚੁਕਾਉਣ ਵਾਲਾ ਉਹਨੂੰ ਨਜ਼ਰ ਨਹੀਂ ਸੀ ਆਇਆ। "ਓ ਚੋਰ ਦਿਆ ਪੁੱਤਰਾ, ਦਿਨ ਦੀਵੀਂ ਗੰਢ ਲੈ ਚੱਲਿਆ ਏਂ?" ਇਹ ਕਹਿ ਕੇ ਉਹਨੇ ਐਡੇ ਜ਼ੋਰ ਨਾਲ ਚਪੇੜ ਉਹਦੇ ਮੂੰਹ 'ਤੇ ਮਾਰੀ ਕਿ ਪਾਂਡੀ ਚਕਰਾ ਗਿਆ ਤੇ ਫੇਰ ਕਈ ਬੰਦੇ ਤੇ ਅਣਗਿਣਤ ਹੱਥ। ਉਹਨੇ ਬੜੀ ਮੁਸ਼ਕਲ ਨਾਲ ਕਿਹਾ ਵੀ, "ਭਾ ਜੀ, ਮੈਂ ਪਾ।" ਇਹ ਘਸੁੰਨ ਹੋਰ ਵੱਜਾ। ਉਹਦੀ ਆਵਾਜ਼ ਕਿਸੇ ਨਾ ਸੁਣੀ, ਪਰ ਉਹ ਦੂਜਿਆਂ ਦੀਆਂ ਆਵਾਜ਼ਾਂ ਸੁਣ ਰਿਹਾ ਸੀ, "ਇਹਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਇਹਦਾ ਹੱਡ-ਗੋਡਾ ਤੋੜੋ ਕੋਈ। ਬੱਸ-ਬੱਸ, ਬਹੁਤਾ ਨਾ ਮਾਰੋ, ਥਾਣੇ ਲੈ ਚੱਲੋ।"
ਇਸ ਤੋਂ ਅੱਗੇ ਉਹ ਕੁਝ ਹੋਰ ਨਾ ਸੁਣ ਸਕਿਆ, ਨਾ ਆਪਣੇ ਪੈਰੀਂ ਖਲੋ ਸਕਿਆ। ਗੰਢ ਵਾਂਗ ਭੋਏਂ 'ਤੇ ਡਿੱਗਾ ਤੇ ਇਕੱਠੇ ਹੋਣ ਵਾਲੇ ਇੱਕ ਇੱਕ, ਦੋ ਦੋ ਕਰਕੇ ਖਿੱਲਰ ਗਏ ਤੇ ਉਹਦੇ ਕੋਲ ਦੋ ਹੀ ਰਹਿ ਗਏ, ਜਿਨ੍ਹਾਂ ਵਿੱਚੋਂ ਇੱਕ ਨੇ ਦੂਜੇ ਨੂੰ ਕਿਹਾ, "ਜਾ ਕਿਸੇ ਪਾਂਡੀ ਨੂੰ ਲੱਭ ਕੇ ਲਿਆ, ਗੰਢ 'ਤੇ ਪਹੁੰਚਾਈਏ।" ਇਹ ਆਵਾਜ਼ ਉਹਦੇ ਕੰਨੀਂ ਪਈ ਤੇ ਉਹਨੇ ਉੱਠਣਾ ਚਾਹਿਆ। ਉਹਨੇ ਉੱਠਣਾ ਚਾਹਿਆ, ਪਰ ਉਹਦੇ ਕੋਲੋਂ ਉੱਠਿਆ ਨਾ ਗਿਆ ਤੇ ਉਹਨੇ ਕਹਿਣਾ ਚਾਹਿਆ, "ਕੀ ਪਾਂਡੀ ਲੱਭਦੇ ਓ? ਮੈਂ ਵੀ ਤੇ ਪਾਂਡੀ ਆਂ।" ਪਰ ਉਹ ਕਹਿ ਨਾ ਸਕਿਆ ਤੇ ਜ਼ਿੰਦਗੀ ਵਿੱਚ ਪਹਿਲੀ ਵਾਰ ਬੇਹੋਸ਼ ਹੋ ਗਿਆ। ਧੰਨਵਾਦ ਜੀ।